ਗੁਰੂ ਪਿਆਰਿਓ, ਲੋਕਾਂ ਦਾ ਉଦ୍ਧਾਰ ਕਰਦੇ ਹੋਏ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਐਮਨਾਬਾਦ ਪਹੁੰਚੇ ਹੋਏ ਸਨ। ਉਦੋਂ ਬਾਬਰ ਦੀ ਫੌਜ ਨੇ ਪਠਾਣਾਂ ਤੇ ਹਮਲਾ ਕੀਤਾ ਹੋਇਆ ਸੀ ਤੇ ਪਠਾਣਾਂ ਦਾ ਬਹੁਤ ਨੁਕਸਾਨ ਕੀਤਾ ਹੋਇਆ ਸੀ ਅਤੇ ਕਈ ਪਠਾਣਾਂ ਨੂੰ ਕੈਦ ਕਰ ਲਿਆ ਗਿਆ ਸੀ। ਫੌਜ ਵੇਖ ਕੇ ਜਿਹੜੇ ਗੁਰੂ ਜੀ ਦੇ ਨਾਲ ਸੰਤ ਆਏ ਹੋਏ ਸਨ, ਉਹ ਚਲੇ ਗਏ। ਗੁਰੂ ਜੀ ਉਸ ਜਗ੍ਹਾ ਤੇ ਬੈਠੇ ਰਹੇ। ਉਹਨਾਂ ਦੇ ਨਾਲ ਇੱਕ ਭਾਈ ਬਾਲਾ ਜੀ ਤੇ ਦੂਜੇ ਭਾਈ ਮਰਦਾਨਾ ਜੀ ਸਨ। ਉਸ ਵੇਲੇ ਉੱਥੇ ਇੱਕ ਮੁਗਲ ਚੱਲ ਕੇ ਆਇਆ। ਗੁਰੂ ਜੀ ਅਤੇ ਭਾਈ ਬਾਲਾ ਜੀ ਮਰਦਾਨਾ ਜੀ ਨੂੰ ਵੇਖ ਕੇ ਉਸਨੇ ਆਪਣੇ ਨੌਕਰ ਨੂੰ ਬੁਲਾਇਆ ਤੇ ਉਸ ਨੂੰ ਇਸ ਤਰ੍ਹਾਂ ਕਿਹਾ, ਇਹ ਜੋ ਤਿੰਨ ਮਨੁੱਖ ਬੈਠੇ ਹਨ, ਇਹਨਾਂ ਦੇ ਸਿਰਾਂ ਤੇ ਭਾਰ ਚੁਕਾਓ ਤੇ ਕੋਈ ਦੇਰ ਨਾ ਕਰੋ, ਫੜ ਕੇ ਇਹਨਾਂ ਨੂੰ ਡੇਰੇ ਲੈ ਚੱਲੋ। ਉਸ ਮੁਗਲ ਨੇ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਖੜ੍ਹੇ ਕਰਕੇ ਅੱਗੇ ਲਾ ਲਿਆ ਤੇ ਸਿਰਾਂ ਉੱਤੇ ਭਾਰੀ ਵਜ਼ਨ ਰੱਖ ਦਿੱਤਾ। ਭਾਈ ਮਰਦਾਨੇ ਜੀ ਨੂੰ ਘੋੜਾ ਪਕੜਾ ਦਿੱਤਾ ਤੇ ਭਾਈ ਬਾਲਾ ਜੀ ਨੇ ਇੱਕ ਗਠੜੀ ਸਿਰ ਤੇ ਚੁੱਕ ਲਈ। ਫੇਰ ਗੁਰੂ ਜੀ ਦੇ ਸਿਰ ਉੱਤੇ ਭਾਰ ਰੱਖਣ ਲੱਗੇ, ਪਰ ਉਹਨਾਂ ਮੂਰਖਾਂ ਨੇ ਗੁਰੂ ਜੀ ਦੀ ਮਹਿਮਾ ਨਾ ਜਾਣੀ। ਉਹ ਪੰਡ ਗੁਰੂ ਜੀ ਦੇ ਸਿਰ ਤੋਂ ਇੱਕ ਹੱਥ ਉੱਚੀ ਰਹੀ ਤੇ ਗੁਰੂ ਜੀ ਦੇ ਸਿਰ ਉੱਤੇ ਨਾ ਟਿਕੀ। ਗੁਰੂ ਜੀ ਹੌਲੀ-ਹੌਲੀ ਉਸ ਪਾਸੇ ਚੱਲ ਪਏ ਜਿੱਥੇ ਮੁਗਲਾਂ ਨੇ ਡੇਰਾ ਲਾਇਆ ਹੋਇਆ ਸੀ। ਜਦ ਉਹ ਰਾਹੇ-ਰਾਹੇ ਚੱਲ ਰਹੇ ਸਨ ਤਾਂ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਪਿੱਛੇ-ਪਿੱਛੇ ਚੱਲ ਰਹੇ ਸਨ। ਗੁਰੂ ਜੀ ਨੇ ਬਚਨ ਕੀਤਾ, ਹੇ ਮਰਦਾਨੇ ਸੁਣੋ, ਹੁਣ ਸੁਰੀਲੀ ਰਬਾਬ ਵਜਾਓ। ਤਾਂ ਭਾਈ ਮਰਦਾਨੇ ਜੀ ਨੇ ਆਖਿਆ, ਹੇ ਗੁਰੂ ਜੀ, ਕਿਸ ਤਰ੍ਹਾਂ ਰਬਾਬ ਵਜਾਵਾਂ? ਮੈਂ ਤਾਂ ਹੱਥ ਵਿੱਚ ਅਜਿਹਾ ਘੋੜਾ ਫੜਿਆ ਹੋਇਆ ਹੈ ਜਿਹੜਾ ਬੜਾ ਚੰਚਲ ਹੈ ਤੇ ਕੁੱਦਦਾ ਆਉਂਦਾ ਹੈ। ਇਹ ਵੱਡਾ ਮਹਾਬਲੀ ਹੈ ਜਿਸ ਨੂੰ ਬੜੇ ਜ਼ੋਰ ਨਾਲ ਸੰਭਾਲਿਆ ਹੋਇਆ ਹੈ। ਜੇ ਛੁੱਟ ਗਿਆ ਤਾਂ ਇਹ ਕਿਤੇ ਭੱਜ ਜਾਏਗਾ ਤਾਂ ਮੁਗਲ ਮੈਨੂੰ ਮਾਰਨਗੇ। ਗੁਰੂ ਜੀ ਨੇ ਕਿਹਾ, ਮੁਖ ਤੋਂ ਵਾਹਿਗੁਰੂ ਦਾ ਨਾਮ ਉਚਾਰਨ ਕਰੋ ਤੇ ਘੋੜੇ ਨੂੰ ਛੱਡ ਦਿਓ, ਇਹ ਆਪਣੇ ਆਪ ਪਿੱਛੇ ਆਏਗਾ।
ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨੇ ਜੀ ਨੇ ਉਸ ਘੋੜੇ ਨੂੰ ਛੱਡ ਦਿੱਤਾ ਅਤੇ ਰਬਾਬ ਵਜਾਉਣ ਲੱਗਾ। ਫਿਰ ਗੁਰੂ ਜੀ ਨੇ ਆਸਾ ਰਾਗ ਵਿੱਚ ਇੱਕ ਸ਼ਬਦ ਦਾ ਉਚਾਰਨ ਕਰਕੇ ਬੜੀ ਉੱਚੀ ਆਵਾਜ਼ ਵਿੱਚ ਗਾਇਨ ਕੀਤਾ। ਆਸਾ ਮਹਿਲਾ ਪਹਿਲਾ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਹੀ ਕਰਤਾ, ਜਮ ਕਰ ਮੁਗਲ ਚੜ੍ਹਾਇਆ। ਕਰਤਾ ਪੁਰਖ ਆਪਣੇ ਉੱਤੇ ਇਲਜ਼ਾਮ ਨਹੀਂ ਲੈਂਦਾ ਅਤੇ ਉਸਨੇ ਮੁਗਲ ਫੌਜ ਨੂੰ ਮੌਤ ਦਾ ਜਮਦੂਤ ਕਰਕੇ ਚੜ੍ਹਾਇਆ ਹੈ। ਐਨੀ ਮਾਰ ਪਾਈ ਕਿ ਲੋਕ ਕੁਰਲਾ ਉੱਠੇ, ਹੇ ਵਾਹਿਗੁਰੂ, ਕੀ ਤੈਨੂੰ ਤਰਸ ਨਾ ਆਇਆ? ਹੇ ਕਰਤਾ ਪੁਰਖ, ਤੂੰ ਸਾਰਿਆਂ ਦਾ ਇੱਕੋ ਮਾਲਕ ਹੈ। ਜੇ ਇੱਕ ਬਲਵਾਨ ਦੂਸਰੇ ਬਲਵਾਨ ਨੂੰ ਮਾਰੇ ਤਾਂ ਮਨ ਵਿੱਚ ਰੋਸ ਨਹੀਂ ਆਉਂਦਾ, ਪਰ ਜੇ ਇੱਕ ਸ਼ੇਰ ਭੇਡਾਂ ਦੇ ਵਗ ਨੂੰ ਪੈ ਜਾਵੇ ਤੇ ਉਹਨਾਂ ਨੂੰ ਮਾਰੇ, ਤਦ ਕੀ ਇਸਦੇ ਮਾਲਕ ਕੋਲੋਂ ਪੁੱਛ-ਗਿੱਛ ਨਹੀਂ ਹੋਣੀ ਚਾਹੀਦੀ? ਕੁੱਤਿਆਂ ਨੇ ਅਮੋਲਕ ਮੁਲਕ ਨੂੰ ਖਰਾਬ ਤੇ ਬਰਬਾਦ ਕਰ ਦਿੱਤਾ ਹੈ। ਮਰਿਆਂ ਹੋਇਆਂ ਦੀ ਕੋਈ ਬਾਤ ਨਹੀਂ ਪੁੱਛਦਾ। ਹੇ ਵਾਹਿਗੁਰੂ, ਤੂੰ ਆਪ ਮਿਲਾਉਂਦਾ ਤੇ ਆਪ ਹੀ ਵਿਛੋੜਦਾ ਹੈ। ਇਸ ਤਰ੍ਹਾਂ ਸ਼ਬਦ ਗਾਇਨ ਕਰਕੇ ਚੱਲੇ ਜਾ ਰਹੇ ਸਨ। ਜਿਹੜੇ ਗੁਰੂ ਜੀ ਸਦਾ ਇੱਕ ਰਸ ਵਿੱਚ ਰਹਿੰਦੇ ਹਨ, ਲੋਕ ਵੇਖ ਕੇ ਬੜੇ ਹੈਰਾਨ ਹੋਏ, ਕਹਿ ਰਹੇ ਸਨ, ਇਹ ਤਾਂ ਵੱਡਾ ਅਚਰਜ ਹੈ, ਕੋਈ ਜਾਣਿਆ ਨਹੀਂ ਜਾਂਦਾ। ਭਾਰ ਸਿਰ ਤੋਂ ਬਹੁਤ ਉੱਚਾ ਹੈ ਤੇ ਆਪਣੇ ਸਾਥੀਆਂ ਨਾਲ ਚੱਲੇ ਜਾ ਰਹੇ ਹਨ। ਦੂਸਰੇ ਦੇ ਪਿੱਛੇ-ਪਿੱਛੇ ਘੋੜਾ ਆ ਰਿਹਾ ਹੈ, ਵਾਂਗ ਫੜਨ ਤੋਂ ਬਿਨਾਂ ਹੀ ਪਿੱਛਾ ਕਰ ਰਿਹਾ ਹੈ। ਕਈ ਕਹਿੰਦੇ ਸਨ, ਇਹ ਕੋਈ ਸੰਤ ਹੈ। ਕਈ ਕਹਿੰਦੇ ਸਨ, ਖੁਦਾ ਆਪ ਹੀ ਹੈ, ਇਹ ਕਰਾਮਾਤ ਕਰਨ ਦੇ ਸਮਰੱਥ ਹਨ। ਇਹੋ ਜਿਹਾ ਕਰਾਮਾਤੀ ਮਨੁੱਖ ਪਹਿਲਾਂ ਕਿਤੇ ਨਹੀਂ ਵੇਖਿਆ। ਹੱਥ ਜੋੜ ਕੇ ਵੰਦਨਾ ਕਰਦੇ ਸਨ, ਗੁਰੂ ਜੀ ਦੇ ਚਰਨ ਕਮਲਾਂ ਤੇ ਸ਼ਰਧਾ ਧਾਰਨ ਕਰਦੇ ਸਨ। ਇਸ ਤਰ੍ਹਾਂ ਜਦੋਂ ਡੇਰੇ ਪਹੁੰਚ ਗਏ ਤਾਂ ਮੁਗਲ ਫੌਜ ਆ ਕੇ ਵੇਖਦੀ ਹੈ। ਇਸ ਤਰ੍ਹਾਂ ਜਦ ਅਚਰਜ ਤਮਾਸ਼ਾ ਵੇਖਿਆ ਤਾਂ ਮੁਗਲ ਭੱਜ ਕੇ ਬਾਬਰ ਕੋਲ ਗਏ ਤੇ ਉਸਨੂੰ ਬੋਲੇ, ਇੱਕ ਦਰਵੇਸ਼ ਬੰਦੀਖਾਨੇ ਵਿੱਚ ਆਇਆ ਹੈ, ਅਚਰਜ ਵੇਖਿਆ ਹੈ। ਉਹ ਦਰਵੇਸ਼ ਕਰਾਮਾਤ ਵਿੱਚ ਪੂਰਾ ਹੈ, ਉਸ ਦੇ ਸਿਰ ਉੱਤੇ ਭਾਰ ਚੁਕਾਇਆ ਹੈ, ਪਰ ਭਾਰ ਸਿਰ ਤੋਂ ਇੱਕ ਹੱਥ ਉੱਚਾ ਰਹਿੰਦਾ ਹੈ। ਇੱਕ ਮਿਰਾਸੀ ਉਸ ਦੇ ਨਾਲ ਹੈ, ਉਸ ਦੇ ਪਿੱਛੇ-ਪਿੱਛੇ ਘੋੜਾ ਚੱਲਿਆ ਆਉਂਦਾ ਹੈ, ਉਹ ਖੁਦਾ ਦੀ ਬੰਦਗੀ ਕਰਦਾ ਹੈ। ਤੁਸੀਂ ਆਪ ਉਸ ਥਾਂ ਚੱਲ ਕੇ ਵੇਖ ਲਓ।
ਇਹ ਸੁਣ ਕੇ ਬਾਬਰ ਨੇ ਕਿਹਾ, ਪਹਿਲਾਂ ਜੇ ਮੈਂ ਇਸ ਤਰ੍ਹਾਂ ਜਾਣਦਾ ਹੁੰਦਾ ਤਾਂ ਧਾਵਾ ਕਰਕੇ ਇਸ ਨਗਰ ਨੂੰ ਇਸ ਤਰ੍ਹਾਂ ਖਤਮ ਨਾ ਕਰਦਾ, ਜਿਸ ਨਗਰ ਵਿੱਚ ਅਜਿਹਾ ਦਰਵੇਸ਼ ਰਹਿੰਦਾ ਹੈ। ਬਾਬਰ ਆਉਣ ਵਾਸਤੇ ਤਿਆਰ ਹੋ ਗਿਆ। ਜਿਵੇਂ ਹੋਈ ਗੁਰੂ ਜੀ ਦੀ ਕਥਾ ਸੁਣੀ। ਜੇਲ੍ਹਾਂ ਵਿੱਚ ਬਹੁਤ ਮਨੁੱਖ ਅਤੇ ਔਰਤਾਂ ਬੰਦ ਸਨ। ਭਾਰੀ ਦੁੱਖ ਪਾ ਕੇ ਸਾਰੇ ਵਿਰਲਾਪ ਕਰ ਰਹੇ ਸਨ। ਸਾਰੀਆਂ ਜਾਤਾਂ ਦੇ ਹਿੰਦੂ, ਬ੍ਰਾਹਮਣ, ਤੁਰਕ ਅਤੇ ਪਠਾਣ ਸਨ। ਸਾਰਿਆਂ ਦੇ ਅੱਗੇ ਚੱਕੀਆਂ ਰੱਖ ਦਿੱਤੀਆਂ ਅਤੇ ਹੁਕਮ ਕੀਤਾ, ਕਿਸੇ ਦੇਰ ਬਗੈਰ ਦਾਣੇ ਪੀਸੋ। ਸ੍ਰੀ ਗੁਰੂ ਨਾਨਕ ਦੇਵ ਜੀ ਜਦ ਡੇਰੇ ਆਏ ਤਾਂ ਸਿਰ ਤੋਂ ਭਾਰ ਉਤਰਵਾ ਲਿਆ ਤੇ ਬੰਦੀਖਾਨੇ ਵਿੱਚ ਬਿਠਾ ਦਿੱਤਾ। ਤਦ ਤਿੰਨ ਭਾਰੀਆਂ ਚੱਕੀਆਂ ਲਿਆਂਦੀਆਂ ਗਈਆਂ। ਇੱਕ ਚੱਕੀ ਭਾਈ ਬਾਲਾ ਜੀ ਅੱਗੇ ਤੇ ਇੱਕ ਚੱਕੀ ਭਾਈ ਮਰਦਾਨਾ ਜੀ ਅੱਗੇ ਰੱਖ ਕੇ ਬਹੁਤ ਦਾਣੇ ਦੇ ਦਿੱਤੇ। ਇੱਕ ਚੱਕੀ ਗੁਰੂ ਜੀ ਦੇ ਅੱਗੇ ਰੱਖ ਕੇ ਕਿਹਾ, ਦਾਣਿਆਂ ਨੂੰ ਛੇਤੀ ਛੇਤੀ ਪੀਸੋ। ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਛੇਤੀ ਛੇਤੀ ਦਾਣੇ ਪੀਸਣ ਲੱਗੇ, ਜਿਵੇਂ ਉੱਥੇ ਹੋਰ ਕੈਦੀ ਕਰ ਰਹੇ ਸਨ। ਗੁਰੂ ਜੀ ਨੇ ਚੱਕੀ ਨੂੰ ਹੱਥ ਨਾ ਲਾਇਆ, ਆਪਣੇ ਹੱਥਾਂ ਨਾਲ ਦਾਣੇ ਚੱਕੀ ਦੇ ਗਲੇ ਵਿੱਚ ਪਾਈ ਜਾਂਦੇ ਸਨ। ਚੱਕੀ ਆਪਣੇ ਆਪ ਘੁੰਮਣ ਲੱਗੀ। ਸਾਰੇ ਲੋਕ ਹੈਰਾਨ ਹੋ ਕੇ ਵੇਖ ਰਹੇ ਸਨ। ਇਸ ਸਮੇਂ ਦੌਰਾਨ ਬਾਬਰ ਚੱਲ ਕੇ ਆ ਗਿਆ ਤੇ ਗੁਰੂ ਜੀ ਦੇ ਚਰਨ ਕਮਲਾਂ ਤੇ ਸਿਰ ਨਿਵਾਇਆ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਨੂੰ ਵੇਖਿਆ ਤਾਂ ਉੱਚੀ ਸੁਰ ਵਿੱਚ ਇੱਕ ਸ਼ਬਦ ਦਾ ਉਚਾਰਨ ਕਰਨ ਲੱਗੇ। ਜਿਸ ਪਾਸੇ ਸਾਰੇ ਲੋਕ ਬੈਠੇ ਸਨ, ਉਸ ਪਾਸੇ ਵੱਲ ਮੁਖ ਕਰਕੇ ਸੁਣਾਉਣ ਲੱਗੇ। ਰਾਗ ਆਸਾ ਮਹਿਲਾ ਪਹਿਲਾ, ਅਸ਼ਟਪਦੀਆਂ, ਘਰ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਣ ਪੱਟੀਆਂ, ਮੰਗੀ ਪਾਏ ਸੰਦੂਰ, ਜੇ ਸਿਰ ਕਾਟੀ ਮੁੰਨੀਆਂ ਗਲ ਵਿੱਚ ਆਵੇ ਧੂੜ। ਮਹਿਲਾਂ ਅੰਦਰ ਹੁੰਦੀਆਂ, ਹੁਣ ਬਹਿਣ ਨਾ ਮਿਲਣ ਹਦੂਰ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੇ ਵੇਸ। ਭਾਵ ਸਿਰ ਜੋ ਮੀਢੀਆਂ ਨਾਲ ਸਜੇ ਹੋਏ ਅਤੇ ਜਿਨ੍ਹਾਂ ਦੇ ਚੀਰ ਸੰਦੂਰ ਨਾਲ ਭਰੇ ਹੋਏ ਹਨ, ਉਹ ਸਿਰ ਕੈਂਚੀ ਨਾਲ ਮੁੰਨੇ ਜਾ ਰਹੇ ਹਨ ਤੇ ਨਾਰੀਆਂ ਦੇ ਗਲ ਘੱਟੇ ਨਾਲ ਬੰਦ ਹੋਏ ਹਨ। ਉਹ ਮਹਿਲ ਮਾੜੀਆਂ ਅੰਦਰ ਵਸਦੀਆਂ ਸਨ, ਪਰ ਹੁਣ ਉਹਨਾਂ ਨੂੰ ਮਹਿਲ ਮਾੜੀਆਂ ਦੇ ਨੇੜੇ ਵੀ ਬੈਠਣਾ ਨਹੀਂ ਮਿਲਦਾ। ਨਮਸਕਾਰ ਹੈ ਪ੍ਰਭੂ ਜੀ, ਨਮਸਕਾਰ। ਹੇ ਆਦਿ ਸੁਆਮੀ, ਤੇਰਾ ਓੜਕ ਜਾਣਿਆ ਨਹੀਂ ਜਾਂਦਾ। ਤੂੰ ਅਨੇਕਾਂ ਨਜ਼ਾਰੇ ਹਰ ਵਕਤ ਰਚਦਾ ਤੇ ਵੇਖਦਾ ਹੈ। ਜਦੋਂ ਉਹਨਾਂ ਦਾ ਵਿਆਹ ਹੋਇਆ ਸੀ, ਉਹਨਾਂ ਦੇ ਗਲ ਸੁੰਦਰ ਸ਼ੋਭਦੇ ਸਨ। ਉਹ ਡੋਲੀਆਂ ਵਿੱਚ ਬੈਠ ਕੇ ਆਈਆਂ ਸਨ, ਜੋ ਹਾਥੀ ਦੰਦ ਦੇ ਚੂੜੇ ਨਾਲ ਸਜਾਈਆਂ ਹੋਈਆਂ ਸਨ। ਉਹਨਾਂ ਦੇ ਸਿਰ ਉੱਪਰ ਦੀ ਜਲ ਵਾਰਿਆ ਗਿਆ ਸੀ ਤੇ ਝਿਲਮਿਲ ਕਰਦੇ ਪੱਖੇ ਉਹਨਾਂ ਨੂੰ ਝੱਲੇ ਗਏ ਸਨ। ਜਦ ਉਹ ਬੈਠੀਆਂ ਤਾਂ ਉਹਨਾਂ ਨੂੰ ਲੱਖਾਂ ਰੁਪਈਏ ਦਿੱਤੇ ਗਏ ਅਤੇ ਲੱਖਾਂ ਦੀ ਭੇਟ ਕੀਤੇ ਗਏ। ਜਦ ਉਹ ਖੜੀਆਂ ਹੋਈਆਂ, ਗਰੀ ਛੁਹਾਰੇ ਖਾਂਦੀਆਂ ਉਹ ਸੇਜ ਦਾ ਆਨੰਦ ਲੈਂਦੀਆਂ ਸਨ। ਹੁਣ ਉਹਨਾਂ ਦੀਆਂ ਗਰਦਨਾਂ ਦੁਆਲੇ ਰੱਸੇ ਪਏ ਹੋਏ ਹਨ ਅਤੇ ਉਹਨਾਂ ਦੀਆਂ ਮੋਤੀਆਂ ਦੀਆਂ ਲੜੀਆਂ ਟੁੱਟ ਗਈਆਂ ਹਨ। ਜੋ ਕੁਝ ਅਕਾਲ ਪੁਰਖ ਵਾਹਿਗੁਰੂ ਨੂੰ ਚੰਗਾ ਲੱਗਦਾ ਹੈ, ਉਹੀ ਕੁਝ ਹੁੰਦਾ ਹੈ। ਸ਼ਬਦ ਸੁਣ ਕੇ ਬਾਬਰ ਅੱਗੇ ਆ ਕੇ ਖੜੋ ਗਿਆ। ਹੱਥ ਜੋੜ ਕੇ ਬੋਲਿਆ, ਮੈਨੂੰ ਅਰਥਾਂ ਸਮੇਤ ਸਮਝਾਓ, ਆਪ ਜੀ ਨੇ ਕਿਸ ਬਾਰੇ ਕਿਹਾ ਹੈ? ਗੁਰੂ ਜੀ ਨੇ ਕਿਹਾ, ਹੇ ਬਾਬਰ, ਇਹ ਪਠਾਣ ਮਾਰ ਦਿੱਤੇ ਹਨ ਤੇ ਸਾਰਾ ਨਗਰ ਲੁੱਟ ਲਿਆ ਹੈ। ਸਾਰਿਆਂ ਦੀਆਂ ਇਸਤਰੀਆਂ ਫੜ ਲਈਆਂ ਹਨ ਅਤੇ ਜੇਲ੍ਹਾਂ ਵਿੱਚ ਲਿਆ ਕੇ ਕੈਦ ਕਰ ਦਿੱਤੀਆਂ ਹਨ। ਉਹਨਾਂ ਉੱਤੇ ਹੁਣ ਕਸ਼ਟ ਦਾ ਸਮਾਂ ਆਇਆ ਹੈ। ਉਹਨਾਂ ਦੀ ਇਹ ਹਾਲਤ ਵੇਖ ਕੇ ਸ਼ਬਦ ਕਿਹਾ ਹੈ। ਜਿਨ੍ਹਾਂ ਦੇ ਸਿਰਾਂ ਉੱਤੇ ਮੀਡੀਆਂ ਸ਼ੋਭ ਰਹੀਆਂ ਸਨ ਅਤੇ ਮਾਂਗ ਵਿੱਚ ਭਰਿਆ ਸੰਦੂਰ ਮਨ ਨੂੰ ਮੋਹ ਰਿਹਾ ਸੀ, ਸਿਰ ਉੱਤੇ ਸੁੰਦਰ ਗਹਿਣੇ ਸ਼ੋਭ ਰਹੇ ਸਨ, ਹੁਣ ਉਹਨਾਂ ਦੀ ਮੀਡੀਆਂ ਨੂੰ ਕੈਂਚੀ ਨਾਲ ਕੱਟ ਦਿੱਤਾ ਹੈ। ਜਿਸ ਮੁਖ ਨਾਲ ਅਨੇਕ ਪ੍ਰਕਾਰ ਦੇ ਭੋਜਨ ਖਾਧੇ ਹਨ, ਉਸ ਮੁਖ ਨਾਲ ਪ੍ਰਭੂ ਦਾ ਨਾਮ ਨਹੀਂ ਜਪਿਆ। ਮੁਗਲ ਉਹਨਾਂ ਦੇ ਮੂੰਹਾਂ ਤੇ ਮੈਲਾਂ ਬੰਨ੍ਹ ਰਹੇ ਹਨ, ਕਹਿ ਰਹੇ ਹਨ ਕਿ ਸਾਨੂੰ ਉਹ ਧਨ ਦਿਓ ਜਿਹੜਾ ਤੁਸਾਂ ਧਰਤੀ ਵਿੱਚ ਦੱਬਿਆ ਹੈ। ਸੁੰਦਰ ਘਰਾਂ ਵਿੱਚ ਸਦਾ ਆਨੰਦ ਨਾਲ ਰਹਿੰਦੀਆਂ ਸਨ ਤਾਂ ਕਿ ਕੋਈ ਸੰਤ ਵੀ ਅੱਖਾਂ ਨਾਲ ਨਾ ਵੇਖ ਲਵੇ। ਇਹਨਾਂ ਇਸਤਰੀਆਂ ਨੂੰ ਹੁਣ ਉਹਨਾਂ ਦੇ ਘਰ ਨੇੜੇ ਵੀ ਬੈਠਣਾ ਨਹੀਂ ਮਿਲਦਾ। ਇੰਨਾ ਭਾਰੀ ਦੁੱਖ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਵਾਹਿਗੁਰੂ ਜਿਹੜਾ ਕਰਨਹਾਰ ਹੈ, ਉਸ ਨੂੰ ਬਾਰ-ਬਾਰ ਨਮਸਕਾਰ ਹੈ। ਆਦਿ ਪੁਰਖ ਅਵਿਨਾਸੀ ਸਭ ਕੁਝ ਜਾਣਦਾ ਹੈ, ਉਸ ਦਾ ਅੰਤ ਪਾਇਆ ਨਹੀਂ ਜਾ ਸਕਦਾ।
ਆਪਣੇ ਪਤੀ ਕੋਲੋਂ ਲੈ ਕੇ ਗਰੀ ਛੁਆਰੇ ਖਾਂਦੀਆਂ ਸਨ, ਮਨ ਭਾਉਂਦੀਆਂ ਸੇਜਾਂ ਮਾਣਦੀਆਂ ਸਨ ਤੇ ਭੋਗ ਵਿਲਾਸ ਕਰਦੀਆਂ ਸਨ। ਹੁਣ ਉਹਨਾਂ ਦੇ ਗਲਾਂ ਵਿੱਚ ਪੱਥਰ ਪਾਏ ਹੋਏ ਹਨ ਤੇ ਉਹਨਾਂ ਦੇ ਗਲਾਂ ਵਿੱਚ ਪਈਆਂ ਮੋਤੀਆਂ ਦੀਆਂ ਮਾਲਾਵਾਂ ਟੁੱਟ ਗਈਆਂ ਹਨ। ਧਨ ਜੋਬਨ ਕਾਰਨ ਸੁੱਖ ਪਾ ਰਹੀਆਂ ਸਨ, ਹੁਣ ਉਸੇ ਧਨ ਜੋਬਨ ਕਰਕੇ ਦੁੱਖ ਪਾ ਰਹੀਆਂ ਹਨ। ਸਿਪਾਹੀਆਂ ਨੇ ਉਹਨਾਂ ਨੂੰ ਬੰਨ੍ਹਿਆ ਹੋਇਆ ਹੈ ਤੇ ਉਹਨਾਂ ਦੀ ਇੱਜ਼ਤ ਖਰਾਬ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਵਾਹਿਗੁਰੂ ਨੂੰ ਚੰਗਾ ਲੱਗਦਾ ਹੈ, ਕਿਸੇ ਨੂੰ ਸਜ਼ਾ ਦਿੰਦਾ ਹੈ ਅਤੇ ਕਿਸੇ ਨੂੰ ਵਡਿਆਈ ਬਖਸ਼ਦਾ ਹੈ। ਮਨੁੱਖਾਂ ਦੀ ਦਸ਼ਾ ਦੀ ਕੋਈ ਕੀ ਗਿਣਤੀ ਕਰ ਸਕਦਾ ਹੈ? ਜਿਨ੍ਹਾਂ ਤੇ ਕਦੀ ਚੰਨ ਸੂਰਜ ਦੀ ਦ੍ਰਿਸ਼ਟੀ ਵੀ ਨਹੀਂ ਪਈ ਸੀ, ਜਿਨ੍ਹਾਂ ਰਾਹ ਵਿੱਚ ਕਦੀ ਤੁਰ ਕੇ ਵੀ ਨਹੀਂ ਵੇਖਿਆ, ਉਹਨਾਂ ਨੂੰ ਹੁਣ ਮੁਗਲਾਂ ਨੇ ਬੰਨ੍ਹ ਲਿਆ ਹੈ। ਦੁੱਖ ਪਾ ਕੇ ਵਿਰਲਾਪ ਕਰਦੀਆਂ ਤੇ ਰੋਂਦੀਆਂ ਹਨ। ਕੋਈ ਸ਼ਕਤੀ ਨਹੀਂ ਜਿਹੜੀ ਉਹਨਾਂ ਨੂੰ ਛੁਡਵਾ ਦੇਵੇ। ਪਹਿਲਾਂ ਜਿਨ੍ਹਾਂ ਨੇ ਕਦੀ ਪ੍ਰਭੂ ਦੇ ਨਾਮ ਦਾ ਸਿਮਰਨ ਨਹੀਂ ਸੀ ਕੀਤਾ, ਉਹਨਾਂ ਵਾਸਤੇ ਹੁਣ ਸਮਾਂ ਦੁੱਖਾਂ ਦਾ ਘਰ ਬਣ ਗਿਆ ਹੈ। ਹੇ ਬਾਬਰ, ਤੇਰੀ ਦੁਹਾਈ ਫਿਰ ਗਈ ਹੈ, ਤੂੰ ਤਾਂ ਫੌਰਨ ਇਹਨਾਂ ਦਾ ਸਫਾਇਆ ਕਰ ਦਿੱਤਾ ਹੈ। ਉਹਨਾਂ ਹਾਕਮਾਂ ਦੇ ਜਿਹੜੇ ਵੱਡੇ ਵੱਡੇ ਮੁਸਾਹਿਬ ਸਨ, ਹੁਣ ਉਹਨਾਂ ਨੂੰ ਭੋਜਨ ਵੀ ਪ੍ਰਾਪਤ ਨਹੀਂ ਹੁੰਦਾ। ਕਦੀ ਵੀ ਮਨ ਵਿੱਚ ਰਾਮ ਨਾਮ ਨਹੀਂ ਸੀ ਸਿਮਰਿਆ, ਹੁਣ ਖੁਦਾ ਦਾ ਨਾਮ ਲੈਣਾ ਵੀ ਨਹੀਂ ਮਿਲਦਾ। ਦੁੱਖ ਸੁੱਖ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ। ਜਿਹੜੇ ਮਰ ਗਏ ਹਨ, ਉਹਨਾਂ ਨੂੰ ਰੋਂਦੀਆਂ ਹਨ। ਜਿਸ ਤਰ੍ਹਾਂ ਵਾਹਿਗੁਰੂ ਨੂੰ ਭਾਉਂਦਾ ਹੈ, ਵਾਹਿਗੁਰੂ ਤੁਰੰਤ ਉਸ ਤਰ੍ਹਾਂ ਹੀ ਬਣਾ ਦਿੰਦਾ ਹੈ। ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈ, ਜਿਵੇਂ ਉਹ ਚਲਾਉਂਦਾ ਹੈ ਉਵੇਂ ਮਨੁੱਖ ਚੱਲਦਾ ਹੈ। ਗੁਰੂ ਪਿਆਰਿਓ, ਬਾਬਰ ਨੇ ਗੁਰੂ ਜੀ ਦੇ ਮੁਖ ਤੋਂ ਇਹ ਵਚਨ ਸੁਣੇ ਤਾਂ ਹਿਰਦੇ ਵਿੱਚ ਬਹੁਤ ਸ਼ਰਧਾ ਧਾਰਨ ਕੀਤੀ। ਉਸਨੇ ਮਨ ਵਿੱਚ ਗੁਰੂ ਜੀ ਨੂੰ ਵੱਡਾ ਕਲਾਵਾਨ ਪਹਿਚਾਣਿਆ। ਨਮਸਕਾਰ ਕਰਕੇ ਬੋਲਿਆ, ਮੈਨੂੰ ਕੋਈ ਕਰਾਮਾਤ ਕਰਕੇ ਵਿਖਾਓ, ਕਿੰਨੀ ਸ਼ਕਤੀ ਹੈ ਸਭ ਦੱਸੋ। ਤੁਸੀਂ ਖੁਦਾ ਦੇ ਬਹੁਤ ਪਿਆਰੇ ਹੋ ਜਾਂ ਖੁਦਾ ਨੇ ਹੀ ਆਪ ਤਨ ਧਾਰਨ ਕੀਤਾ ਹੈ? ਇਹ ਸੁਣ ਕੇ ਗੁਰੂ ਜੀ ਕਿਰਪਾ ਸਹਿਤ ਬੋਲੇ, ਕਰਾਮਾਤ ਨੂੰ ਕਹਿਰ ਕਹਿੰਦੇ ਹਨ। ਮੰਗ ਲੈ ਜੋ ਤੂੰ ਚਾਹੁੰਦਾ ਹੈ, ਮਨ ਨੂੰ ਸਥਿਰ ਕਰੋ ਤਾਂ ਕਿ ਡੋਲੇ ਨਹੀਂ। ਗੁਰੂ ਪਿਆਰਿਓ, ਬਾਬਰ ਦੇ ਬੜੇ ਵੱਡੇ ਭਾਗ ਸਨ। ਗੁਰੂ ਜੀ ਦੇ ਬਚਨ ਸੁਣ ਕੇ ਮਨ ਵਿੱਚ ਗੁਰੂ ਚਰਨਾਂ ਲਈ ਪ੍ਰੇਮ ਉਪਜਿਆ। ਗੁਰੂ ਜੀ ਨੂੰ ਖੁਦਾ ਦੇ ਪ੍ਰੇਮ ਵਿੱਚ ਮਗਨ ਜਾਣਿਆ। ਫਿਰ ਬਾਬਰ ਨੇ ਬੜੇ ਆਦਰ ਅਤੇ ਸਤਿਕਾਰ ਨਾਲ ਗੁਰੂ ਜੀ ਦੇ ਅੱਗੇ ਬੇਅੰਤ ਉਪਹਾਰ ਅਰਪਣ ਕੀਤੇ ਅਤੇ ਹੱਥ ਜੋੜ ਕੇ ਵੰਦਨਾ ਕੀਤੀ। ਸੁੱਖਾਂ ਦੇ ਮਾਲਕ ਨੂੰ ਵੇਖ ਕੇ ਬਹੁਤ ਦੀਨ ਹੋ ਕੇ ਬੋਲਿਆ, ਮੈਂ ਹੁਣ ਨਿਸ਼ਚਾ ਕਰਕੇ ਜਾਣ ਲਿਆ ਹੈ, ਤੁਸੀਂ ਖੁਦਾ ਹੋ, ਮਨੁੱਖ ਦਾ ਸਰੀਰ ਧਾਰਨ ਕਰਕੇ ਵਿਚਰ ਰਹੇ ਹੋ। ਮੈਨੂੰ ਹੁਣ ਐਸਾ ਵਰ ਦਿਓ ਕਿ ਮੈਂ ਜਗਤ ਦਾ ਬਾਦਸ਼ਾਹ ਹੋ ਜਾਵਾਂ। ਪੁਸ਼ਤ ਦਰ ਪੁਸ਼ਤ ਅਸੀਂ ਪਾਤਸ਼ਾਹੀਆਂ ਭੋਗੀਏ ਅਤੇ ਸੁੱਖ ਪਾਈਏ। ਚਾਰ ਪਦਾਰਥ ਤੁਸੀਂ ਮੇਰੇ ਹੱਥ ਵਿੱਚ ਦਿਓ, ਆਪ ਦਿਓ ਤੇ ਕੋਈ ਦੇਰ ਨਾ ਕਰੋ। ਮਹਾਂਪੁਰਖ ਜ਼ਿਆਦਾ ਕਿਰਪਾਲੂ ਹੁੰਦੇ ਹਨ। ਉਹ ਗਰੀਬ ਤੋਂ ਬਾਦਸ਼ਾਹ ਬਣਾ ਦਿੰਦੇ ਹਨ, ਬਾਦਸ਼ਾਹ ਤੋਂ ਝੱਟ ਗਰੀਬ ਬਣਾ ਦਿੰਦੇ ਹਨ। ਇਸ ਪ੍ਰਕਾਰ ਤੁਸੀਂ ਪੂਰਨ ਖੁਦਾ ਹੋ। ਜੇ ਆਪ ਜੀ ਦੀ ਪ੍ਰਸੰਨਤਾ ਹੋਵੇ, ਮੇਰੀ ਕਾਮਨਾ ਪੂਰੀ ਕਰਨਾ ਚਾਹੋ, ਜੋ ਮੰਗਾਂ ਹੁਣੇ ਦੇ ਸਕਦੇ ਹੋ। ਹੇ ਮਹਾਂਪੁਰਖ ਜੀ, ਕਿਰਪਾ ਕਰੋ। ਕਿਰਪਾ ਦ੍ਰਿਸ਼ਟੀ ਨਾਲ ਵੇਖ ਕੇ ਗੁਰੂ ਜੀ ਸੱਚਾ ਪ੍ਰੇਮ ਕਰਕੇ ਬੋਲੇ, ਜੱਗ ਵਿੱਚ ਤਦ ਤੱਕ ਪਾਤਸ਼ਾਹੀ ਭੋਗੋਗੇ ਜਦ ਤੱਕ ਦਿਲ ਲਾ ਕੇ ਨਿਆਂ ਕਰੋਗੇ। ਜਦ ਤੁਹਾਡੀ ਕੁੱਲ ਨਿਆਂ ਰਹਿਤ ਹੋ ਜਾਏਗੀ, ਸਾਰੀ ਪਾਤਸ਼ਾਹੀ ਜਾਂਦੀ ਰਹੇਗੀ। ਦੇਸ਼ ਵਿਦੇਸ਼ ਦੀ ਬਹੁਤ ਧਰਤੀ ਬਲ ਨਾਲ ਜਿੱਤ ਕੇ ਰਾਜ ਭੋਗੋਗੇ। ਇਹ ਸੁਣ ਕੇ ਬਾਬਰ ਬੜਾ ਪ੍ਰਸੰਨ ਹੋਇਆ। ਚਰਨ ਕਮਲਾਂ ਤੇ ਬਹੁਤ ਵਾਰ ਵੰਦਨਾ ਕੀਤੀ। ਦੀਨ ਹੋ ਕੇ ਬੇਨਤੀ ਕੀਤੀ, ਹੇ ਪ੍ਰਭੂ ਜੀ, ਤੁਸੀਂ ਧੰਨ ਹੋ, ਤੁਸੀਂ ਸਦਾ ਹੀ ਗੁਣਾਂ ਦੀ ਖਾਨ ਹੋ। ਫਿਰ ਫੌਜ ਦੇ ਸਭ ਸਿਪਾਹੀ ਆਏ, ਦਰਸ਼ਨ ਕਰਕੇ ਚਰਨਾਂ ਤੇ ਮੱਥਾ ਟੇਕਦੇ ਸਨ। ਚਾਰੇ ਪਾਸੇ ਬਹੁਤ ਭੀੜ ਹੋ ਗਈ, ਭੱਜ ਭੱਜ ਕੇ ਸਭ ਆ ਰਹੇ ਸਨ। ਗੁਰੂ ਜੀ ਨੇ ਬਾਬਰ ਨੂੰ ਬਾਦਸ਼ਾਹਤ ਦਾ ਵਰ ਦਿੱਤਾ, ਦਿੱਲੀ ਆਦਿ ਦੇਸ਼ ਜਿੱਤ ਕੇ ਜਗਤ ਨੂੰ ਸੁਖੀ ਕਰੋ। ਫਿਰ ਗੁਰੂ ਜੀ ਨੇ ਵੇਖਿਆ, ਬਹੁਤ ਮਨੁੱਖ ਅਤੇ ਔਰਤਾਂ ਕੈਦ ਵਿੱਚ ਸਨ, ਦੁੱਖ ਪਾ ਕੇ ਕੁਰਲਾ ਰਹੇ ਸਨ। ਗੁਰੂ ਜੀ ਨੇ ਫਿਰ ਬਾਬਰ ਨੂੰ ਕਿਹਾ, ਜਿਹੜੇ ਤੁਸੀਂ ਬਹੁਤ ਲੋਕ ਕੈਦ ਕੀਤੇ ਹੋਏ ਹਨ, ਉਹਨਾਂ ਨੂੰ ਛੱਡ ਦਿਓ। ਜਿਹੜੀ ਇਹਨਾਂ ਦੀ ਵਸਤੂ ਲੁੱਟੀ ਹੈ, ਮੇਰੇ ਵਚਨ ਮੰਨ ਕੇ ਇਹਨਾਂ ਨੂੰ ਵਾਪਸ ਦੇ ਦਿਓ। ਜਦ ਬਾਬਰ ਨੇ ਗੁਰੂ ਜੀ ਦੇ ਇਹ ਵਚਨ ਸੁਣੇ ਤਾਂ ਸਾਰੇ ਬੰਦੀ ਛੱਡ ਦਿੱਤੇ ਤੇ ਸਾਰਿਆਂ ਨੇ ਆਪਣੀ ਆਪਣੀ ਚੀਜ਼ ਪਹਿਚਾਣ ਕੇ ਲੈ ਲਈ ਤੇ ਬਾਬਰ ਨੇ ਸਭ ਵਸਤੂਆਂ ਦਿਵਾਉਣ ਵਿੱਚ ਕੋਈ ਦੇਰ ਨਾ ਲਾਈ। ਸਾਰਿਆਂ ਨੇ ਆਪਣਾ ਆਪਣਾ ਸਮਾਨ ਸੰਭਾਲ ਲਿਆ ਤੇ ਸਾਰੇ ਮਨੁੱਖ ਅਤੇ ਔਰਤਾਂ ਆਪਣੇ ਆਪਣੇ ਘਰਾਂ ਨੂੰ ਚੱਲ ਪਏ ਅਤੇ ਫਿਰ ਗੁਰੂ ਜੀ ਏਮਨਾਬਾਦ ਨਗਰ ਨੂੰ ਚੱਲ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ guru nanak ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।